ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sanamdeepbawa। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ ਤੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਲਓ ਜੀ ਦੋਸਤੋ, ਅੱਜ ਤੱਕ ਆਪਾਂ ਤੁਹਾਨੂੰ ਬਹੁਤ ਘਰ ਦਿਖਾਏ ਨੇ, ਜਿਹੜੇ ਸਾਰੇ ਘਰ ਦਿਖਾਏ ਨੇ ਆਪਾਂ, ਜਿਹੜੇ ਵੀ ਦਿਖਾਏ ਨੇ, ਜਿੰਨੇ ਵੀ ਦਿਖਾਏ ਨੇ, ਸਾਰੇ ਆਪਾਂ ਮੰਨ ਲਓ ਦਿਨੇ ਦਿਖਾਏ ਨੇ ਤੁਹਾਨੂੰ। ਰਾਤ ਵਾਲਾ ਵਿਊ ਮੇਰੇ ਖਿਆਲ ਆਪਾਂ ਕਿਸੇ ਦਾ ਤੁਹਾਨੂੰ ਦਿਖਾਈ ਨਹੀਂ ਹੋਣਾ। ਆਜੋ ਤੁਹਾਨੂੰ ਇੱਕ ਆਪਾਂ ਆਹ ਕੋਠੀ ਦਿਖਾਉਣੇ ਆ ਜਿਹਦਾ ਰਾਤ ਦਾ ਆਪਾਂ ਵਿਊ ਦਿਖਾਉਣਾ। ਰਾਤ ਨੂੰ ਲਾਈਟਾਂ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਇੰਨੀਆਂ ਤਕੜੀਆਂ ਲਾਈਟਾਂ ਲੱਗੀਆਂ, ਸਾਰਾ ਘਰ, ਕੋਠੀ, ਸਾਰੀ ਬੰਗਲਾ ਹਵੇਲੀ ਸਾਰੀ ਜਗਮਗ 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 ਕਰਦੀ ਆ। ਦੇਖੋ ਤੇ ਦੱਸੋ ਮੈਨੂੰ ਤੁਹਾਨੂੰ ਸੋਹਣੀ ਲੱਗੀ ਕੋਠੀ ਕਿ ਨਹੀਂ ਲੱਗੀ ਇਹ। ਉਹ ਬਹੁਤ ਵੱਡਾ ਫਰੰਟ ਆ, ਇਧਰੋਂ ਲੈ ਕੇ ਉਹ ਉੱਥੋਂ ਤੱਕ ਇਹਦਾ ਫਰੰਟ ਆ, ਬਹੁਤ ਵੱਡਾ ਫਰੰਟ ਲੱਗਿਆ, ਬਹੁਤ ਵੱਡਾ ਫਰੰਟ ਆ ਇਹ। ਮੇਰੇ ਹਿਸਾਬ ਨਾਲ ਤੁਸੀਂ ਸੋਚਦੇ ਹੋਵੋਗੇ ਵੀ ਐਡਾ ਵੱਡਾ ਫਰੰਟ ਹੈ ਤਾਂ ਕਿਸੇ ਤਕੜੇ ਬੰਦੇ ਦੀ ਕੋਠੀ ਪਾਈ ਹੋਈ ਆ। ਅਸਲ ਦੇ ਵਿੱਚ ਇਹ ਕੋਠੀ ਨਹੀਂ ਹੈਗੀ, ਨਾ ਤਾਂ ਇਹ ਕੋਈ ਕੋਠੀ ਹੈ, ਨਾ ਕੋਈ ਇਹ ਪੈਲਸ ਹੈ ਤੇ ਨਾ ਕੋਈ ਇਦਾਂ ਦਾ ਕੋਈ ਇਹ ਰੈਸਟੋਰੈਂਟ ਹੈ ਜਿਹੜਾ ਕਿ ਮਤਲਬ ਇੰਨਾ ਸਜਿਆ ਧਜਿਆ ਹੋਇਆ। ਤੁਸੀਂ ਦੇਖ ਕੇ ਕਹਿੰਦੇ ਹੋਗੇ ਵੀ ਯਾਰ ਐਡੀ ਕੋਠੀ ਤਾਂ ਹੋ ਨਹੀਂ ਸਕਦੀ। ਤੁਸੀਂ ਬਿਲਕੁਲ ਸਹੀ ਹੋ, ਇਹ ਨਾ ਤਾਂ ਇਹ ਕੋਈ ਕੋਠੀ ਹੈ, ਫਿਰ ਤੁਸੀਂ ਸੋਚਦੇ ਹੋਗੇ ਵੀ ਇਹ ਕੋਈ ਪੈਲਸ ਹੋਊਗਾ, ਕੋਈ ਮੈਰਿਜ ਪੈਲਸ ਹੋਊਗਾ, ਤੇ ਨਾ ਹੀ ਵੀਰੋ ਕੋਈ ਇਹ ਮੈਰਿਜ ਪੈਲਸ ਹੈ ਤੇ ਨਾ ਹੀ ਕੋਈ ਇਹ ਰੈਸਟੋਰੈਂਟ ਹੈ। ਫਿਰ ਤੁਸੀਂ ਸੋਚਦੇ ਹੋਗੇ ਵੀ ਇਹ ਨਾ ਪੈਲਸ ਹੈ ਨਾ, ਦੋਸਤੋ ਤੁਹਾਨੂੰ ਦੱਸਾਂ ਕੋਠੀ ਨਹੀਂ ਹੈਗੀ, ਇਹ ਰੇਲਵੇ ਜੰਕਸ਼ਨ ਹੈ। ਮਤਲਬ ਜੱਚ ਇੰਨਾ ਰਿਹਾ, ਮਤਲਬ ਜਿਵੇਂ ਵਿਆਹਾਂ ਸ਼ਾਦੀਆਂ ਵੇਲੇ ਆਪਾਂ ਘਰ ਜਚਾਉਣੇ ਹੁੰਦੇ ਨਾ, ਜੱਚ ਐਵੇਂ ਰਿਹਾ, ਪਰ ਇਹ ਕੋਠੀ ਨਹੀਂ। ਅੱਜ ਆਪਾਂ ਤੁਹਾਨੂੰ ਰੇਲਵੇ ਜੰਕਸ਼ਨ ਦਿਖਾ ਰਹੇ ਹਾਂ। ਇੰਨਾ ਸੋਹਣਾ ਰੇਲਵੇ ਜੰਕਸ਼ਨ ਯਾਰ, ਆਹ ਹਾ ਹਾ ਹਾ, ਇੰਨਾ ਸੋਹਣਾ ਰੇਲਵੇ ਜੰਕਸ਼ਨ ਇੰਡੀਆ ਦੇ ਵਿੱਚ ਬਹੁਤ ਬਹੁਤ ਸੋਹਣਾ ਬਣਿਆ ਹੋਇਆ ਇਹ ਇੱਕ ਰੇਲਵੇ ਜੰਕਸ਼ਨ ਆ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਇੰਡੀਆ ਦੇ ਵਿੱਚ ਯੂਪੀ ਸਟੇਟ ਦੇ ਵਿੱਚ ਇੱਕ ਮੁਰਾਦਾ ਮੁਰਾਦਾਬਾਦ ਦੇ ਨਾਮ ਤੇ ਇਹ ਸ਼ਹਿਰ ਹੈਗਾ, ਮਹਾਨਗਰ ਜਿਹਨੂੰ ਆਪਾਂ ਕਹਿ ਦਈਏ, ਮਹਾਨਗਰ ਇੱਕ ਇਹ, ਉੱਥੇ ਰੇਲਵੇ ਜੰਕਸ਼ਨ ਬਣਿਆ ਹੋਇਆ, ਬਹੁਤ ਸੋਹਣਾ ਰੇਲਵੇ ਜੰਕਸ਼ਨ ਬਣਿਆ ਯਾਰ। ਮਤਲਬ ਇਦਾਂ ਦੇ ਸੋਹਣੇ ਦਾ ਨਾ ਆਪਾਂ ਮਤਲਬ ਜਿਵੇਂ ਵਿਆਹਾਂ ਵੇਲੇ ਘਰ ਬਣਾਉਣਾ ਉਹ ਵੀ ਨਹੀਂ ਸੋਹਣੇ ਇੰਨੇ ਹੁੰਦੇ, ਇੰਨਾ ਸੋਹਣਾ ਲੱਗਦਾ ਨਾ ਇਹ ਰਾਤ ਦੇ ਟਾਈਮ ਤੇ ਉਹ ਦਿਨੇ ਵੀ ਮੰਨ ਕੇ ਚਲੋ ਬਹੁਤ ਸੋਹਣਾ ਬਣਿਆ ਹੋਇਆ। ਕਹਿੰਦਾ ਜਿਵੇਂ ਤਿੰਨ ਆਰਚਾਂ ਬਣੀਆਂ ਸਾਹਮਣੇ ਤੁਸੀਂ ਦੇਖ ਰਹੇ ਹੋ, ਤਿੰਨ ਗੋਲਾਈਆਂ ਬਣਾ ਕੇ, ਜਿਵੇਂ ਅੱਜ ਕੱਲ੍ਹ ਕਲਾਸੀਕਲ ਘਰ ਚੱਲਦੇ ਆ ਉਵੇਂ ਜੋਕਰ ਸਰਕਾਰ ਨੇ ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ ਇਹ। ਤੇ ਇੱਕ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਵੀ ਇਹਦੇ ਕੀ ਅੰਦਰ ਇੱਕ ਚੀਜ਼ ਹੋਰ ਵੀ ਬਾਹਲੀ ਵਧੀਆ ਚੀਜ਼ ਲੱਗੀ ਆ। ਅੱਗੇ ਹੋਰ ਜਾ ਕੇ ਇੰਨੀ ਤੁਹਾਨੂੰ ਵਧੀਆ ਚੀਜ਼ ਦੇਖਣ ਦੇਖਣ ਵਾਲੀ ਆ ਜਿਹੜੀ ਤੁਸੀਂ ਦੇਖੀ ਨਹੀਂ ਹੋਣੀ ਕਦੇ, ਇੰਨੀ ਇੰਟਰਸਟਿੰਗ ਵੀਡੀਓ ਬਣਨ ਵਾਲੀ ਆ ਯਾਰ, ਤੁਸੀਂ ਦੇਖਿਓ ਸਹੀ। ਆਹ ਸਾਹਮਣੇ ਤੁਹਾਨੂੰ ਇੱਕ ਵਾਰੀ ਆਪਾਂ ਸਾਰਾ ਬਾਹਰ ਤੋਂ ਲੁੱਕ ਦੀ ਦਿਖਾ ਦਈਏ, ਅੰਦਰ ਇਹਦੇ ਕੀ ਚੀਜ਼ ਆ ਹੋਰ ਖਾਸ ਇੱਕ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਇੱਕ ਵਾਰੀ ਤੁਹਾਨੂੰ ਬਾਹਰ ਦਾ ਸਾਰਾ ਵਿਊ ਆਪਾਂ ਚੈੱਕ ਕਰਾ ਦਈਏ, ਕਿਵੇਂ ਲਾਈਟਾਂ ਵਗੈਰਾ ਕਿਵੇਂ ਰੰਗ ਬਰੰਗੀਆਂ ਯਾਰ, ਮੈਂ ਤਾਂ ਹੈਰਾਨ ਰਹਿ ਗਿਆ ਦੇਖ ਕੇ। ਮੈਂ ਇੰਨਾ ਸੋਹਣਾ ਜੰਕਸ਼ਨ ਯਾਰ, ਇੰਨਾ ਸੋਹਣਾ ਇੱਕ ਰੇਲਵੇ ਸਟੇਸ਼ਨ, ਇੰਨਾ ਸੋਹਣਾ। ਆਪਣੇ ਮਾਨਸਾ ਦੇ ਵਿੱਚ ਵੀ, ਪੰਜਾਬ ਦੇ ਵਿੱਚ ਮਾਨਸਾ ਸ਼ਹਿਰ ਦੇ ਵਿੱਚ ਵੀ ਇੱਕ ਕੰਸਟਰਕਸ਼ਨ ਚੱਲ ਰਹੀ ਆ ਰੇਲਵੇ ਸਟੇਸ਼ਨ, ਉੱਥੇ ਵੀ ਬਹੁਤ ਸੋਹਣਾ ਬਣਨ ਜਾ ਰਿਹਾ ਹੈ। ਜਿਵੇਂ ਅਯੋਧਿਆ ਵਾਲਾ ਸ਼੍ਰੀ ਰਾਮ ਭਗਵਾਨ ਜੀ ਦਾ, ਰਾਮਚੰਦਰ ਮਹਾਰਾਜ ਜੀ ਦਾ ਜਿਵੇਂ ਅਯੋਧਿਆ ਦੇ ਵਿੱਚ ਮੰਦਿਰ ਬਣਿਆ ਨਾ, ਉਦਾਂ ਦੀ ਸ਼ੇਪ ਉਹਦੀ ਰੇਲਵੇ ਸਟੇਸ਼ਨ ਦੀ ਬਣੂਗੀ ਜਿਹੜਾ ਮਾਨਸਾ ਦੇ ਵਿੱਚ ਆਪਣਾ ਬਣ ਰਿਹਾ। ਤੇ ਉਹ ਵੀ ਰੱਬ ਖੈਰ ਸੁੱਖ ਰੱਖੇ, ਅੱਗੇ ਪ੍ਰਮਾਤਮਾ ਕਿਰਪਾ ਕਰੇ, ਆਪਾਂ ਤੁਹਾਨੂੰ ਉਹ ਵੀ ਵੀਡੀਓ ਆਪਾਂ ਤੁਹਾਨੂੰ ਉਹਦੀ ਬਣਵਾਵਾਂ ਬਣਾਵਾਂਗੇ, ਤੁਹਾਡੇ ਅੱਗੇ ਲੈ ਕੇ ਆਵਾਂਗੇ।
ਅੱਜ ਇਹ ਆਪਣੀ ਚੈਨਲ ਤੇ ਇੱਕ ਅਲੱਗ ਹੀ ਦੀ ਚੀਜ਼ ਆ ਜਿਹੜੀ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ। ਪਹਿਲਾਂ ਇਹ ਜੀ ਆਪਾਂ ਕੋਈ ਵੀਡੀਓ ਨਹੀਂ ਲੈ ਕੇ ਆਏ, ਅੱਜ ਆਪਾਂ ਇਹ ਵੀਡੀਓ ਲੈ ਕੇ ਆਏ। ਨੈਣੀਤਾਲ ਗਏ ਸੀ ਆਪਾਂ, ਰਾਸਤੇ ਦੇ ਵਿੱਚ ਆਪਾਂ ਰੁਕੇ, ਉੱਥੇ ਆਪਣੀ ਬੱਸ ਰੁਕੀ। ਸਾਰੇ Architect ਆਪਾਂ ਮਾਨਸਾ ਦੇ, ਹੋਰ ਨੇੜੇ ਬੁਢਲਾਡੇ ਸਾਰੇ, ਬੋਹਾ, ਭੀਖੀ, ਜਿਵੇਂ ਇੱਥੋਂ ਦੇ Architect ਆਪਣੇ ਨਾਲ ਸੀਗੇ, ਭਰਾ ਆਪਣੇ ਸਾਰੇ ਆਪਣੇ ਨਾਲ ਸੀ। ਤੇ ਉੱਥੇ ਡਬਲਯੂ ਪੀ ਸੀ ਦੀ ਆਪਾਂ ਚਗਾਠਾਂ ਦੀ ਫੈਕਟਰੀ ਵਿਜ਼ਿਟ ਕਰਨ ਗਏ ਸੀ। ਉਹ ਥੱਲੇ ਆਪਾਂ ਸਕਰੀਨ ਤੇ ਨੰਬਰ ਦੇਊਂਗਾ ਤੁਹਾਨੂੰ, ਜੇ ਤੁਸੀਂ ਡਬਲਯੂ ਪੀ ਸੀ ਦੀ ਚਗਾਠਾਂ ਲਵਾਉਣੀਆਂ ਚਾਹੁੰਦੇ ਹੋ ਤਾਂ ਉਹ ਥੱਲੇ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਰੇਟ ਵਗੈਰਾ ਸਾਰੀ ਡਿਟੇਲ ਉਹਨਾਂ ਦੀ ਇਨਫੋਰਮੇਸ਼ਨ ਤੁਸੀਂ ਲੈ ਸਕਦੇ ਹੋ। ਤੇ ਆਪਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਫੇਰ ਅੱਗੇ ਵੀਡੀਓ ਵੱਲ ਵਧੀਏ। ਤੁਸੀਂ ਆਪ ਦੇਖੋ, ਤਿੰਨ ਗਲਾਈਆਂ ਸਾਹਮਣੇ ਨੇ ਤੇ ਇੱਧਰ ਸਾਈਡ ਤੇ ਵੀ ਇੱਕ ਗਲਾਈ ਬਣੀ ਹੋਈ ਆ।
ਰੇਲਵੇ ਸਟੇਸ਼ਨ ਦੇ ਅੱਗੇ ਫਰੰਟ ਤੇ ਪਾਰਕਿੰਗ ਵੀ ਬਹੁਤ ਸੋਹਣੀ ਬਣੀ ਹੋਈ ਹੈ। ਸਾਰਾ ਪਾਰਕਿੰਗ ਨਾਲ ਦੇਖੋ ਭਰਿਆ ਪਿਆ। ਫਰੰਟ ਤੇ ਅੱਗੇ ਪਾਰਕਿੰਗ ਬਹੁਤ ਵਧੀਆ ਛੱਡੀ ਹੋਈ ਹੈ। ਗੱਡੀਆਂ ਗੁੱਡੀਆਂ ਵਹੀਕਲ ਖੜ੍ਹਨ ਨੂੰ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਜੀ। ਚੱਲਦੇ ਹਾਂ ਆਪਾਂ ਅੱਗੇ, ਹੁੰਦੇ ਹਾਂ ਐਂਟਰ। ਐਂਟਰ ਹੋਣ ਤੋਂ ਪਹਿਲਾਂ ਤੁਹਾਨੂੰ ਇੱਕ ਵਧੀਆ ਚੀਜ਼ ਦਿਖਾ ਦਈਏ ਹੋਰ।
ਹੋਰ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰੀਏ ਫਰੰਟ ਤੇ ਬਣੇ ਹੋਏ ਝੰਡੇ ਦੀ, ਜਿਹੜਾ ਆਪਣੇ ਇੰਡੀਆ ਦਾ ਝੰਡਾ ਲਹਿਰਾ ਰਿਹਾ। ਇਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹੋਏ ਆਪਾਂ ਆ ਗਏ ਜੀ ਇਹਦੇ ਕੋਲੇ, ਤੇ ਅੱਗੇ ਤੁਹਾਨੂੰ ਅੰਦਰ ਚੱਲ ਕੇ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਅੰਦਰ ਇਹਦੇ ਕੀ ਚੀਜ਼, ਇੱਕ ਏਦਾਂ ਦੀ ਚੀਜ਼ ਲੱਗੀ ਹੋਈ ਜਿਹੜੀ ਆਪਾਂ ਪਹਿਲੀ ਵਾਰੀ ਆਪਾਂ ਨੂੰ ਦੇਖਣ 'ਚ ਮਿਲੂਗੀ। ਆਪਾਂ ਫਰੰਟ ਤੋਂ ਜੀ ਅੰਦਰ ਐਂਟਰ ਹੋ ਗਏ ਤੇ ਉਹ ਸਾਹਮਣੇ ਦੇਖੋ ਅ ਪੱਖਾ ਵੀਹ ਫੁੱਟ ਦਾ ਕਹਿੰਦੇ ਇਹ ਪੱਖਾ ਲੱਗਿਆ ਹੋਇਆ ਜੀ। ਇਹ ਥੋੜਾ ਟਾਈਮ ਹੀ ਹੋਇਆ ਕਹਿੰਦੇ ਲੱਗੇ ਨੂੰ। ਐਡਾ ਵੱਡਾ ਪੱਖਾ, ਵੀਹ ਫੁੱਟ ਦਾ ਪੱਖਾ ਇਹਦੇ ਅੰਦਰ ਜਿਹੜਾ ਕਹਿੰਦੇ ਲੱਗਿਆ ਹੋਇਆ ਜੀ। ਤੇ ਬਾਕੀ ਸਾਰੇ ਡਾਊਨ ਬੀਮ ਵਗੈਰਾ ਇਹਦੇ 'ਚ ਪਾ ਕੇ ਮਤਲਬ ਖੜਾਈ ਹੋਈ ਛੱਤ। ਤੇ ਇੱਕ ਵਾਰੀ ਪੱਖਾ ਨੇੜੋਂ ਕਰਦਾ ਮੈਂ ਤੁਹਾਨੂੰ, ਦੇਖਿਓ ਤੇ ਕਿੱਡੇ ਕਿੱਡੇ ਯਾਰ ਫਰ ਨੇ ਪੱਖੇ ਦੇ, ਪੰਜ ਫਰ ਫਰਾਂ ਦੇ ਨਾਲ। ਤੇ ਜਦੋਂ ਚੱਲਦਾ ਹੋਊਗਾ ਇਹ ਕਿੰਨੀ ਹਵਾ ਦਿੰਦਾ ਹੋਊਗਾ, ਮਤਲਬ ਐ ਥੋੜੀ ਹੈ ਵੀ ਮਤਲਬ ਕੋਈ ਕਿਹੜੀ ਜਿਵੇਂ ਗਰਮੀਆਂ ਦੇ ਵਿੱਚ ਦਿੱਕਤ ਆ ਜਾਂਦੀ ਹੈ, ਕਈ ਲੋਕ ਨਾ ਪੱਖੇ ਦੇ ਥੱਲੇ ਜੀ ਇਕੱਠੇ ਹੋ ਕੇ ਬੈਠੇ ਹੁੰਦੇ ਆ, ਦੂਰ ਕੋਈ ਬਹਿੰਦੇ ਨਹੀਂ ਪੱਖੇ ਦੇ ਬਿਨਾਂ। ਆਹ ਦੇਖੋ ਹੁਣ ਸਾਰੇ ਹਾਲ ਦੇ ਵਿੱਚ ਹੀ ਪੱਖਾ ਮਤਲਬ ਮੇਰੇ ਹਿਸਾਬ ਨਾਲ ਕਵਰ ਕਰਦਾ ਹੋਊਗਾ, ਇਹ ਸਾਰਾ ਪੱਖਾ ਇੱਕੋ ਹੀ ਕਵਰ ਕਰ ਲਿਆ। ਜੇ ਅੰਦਰਲੀ ਸਾਈਡ ਤੋਂ ਖੜ ਕੇ ਦੇਖੀਏ, ਜਿਹੜੀਆਂ ਉਹ ਬਾਹਰੋਂ ਗਲਾਈਆਂ ਦੇਖਦੇ ਸੀ ਚਾਰ, ਤਾਂ ਉਹ ਆਰਚਾਂ ਅੰਦਰਲੀ ਸਾਈਡ ਤੋਂ ਐਵੇਂ ਦੀਆਂ ਕੁਝ ਨਜ਼ਰ ਆਉਂਦੀਆਂ ਨੇ। ਅੰਦਰ ਵੀ ਡਾਊਨ ਸੀਲਿੰਗ ਵਗੈਰਾ ਦੇਖੋ, ਲਾਈਟਾਂ ਵਗੈਰਾ, ਕੰਸੀਲਡਾਂ ਵਗੈਰਾ ਪੂਰੀਆਂ ਘੈਂਟ ਲੱਗੀ ਹੋਈ ਹੈ ਯਾਰ, ਘੈਂਟ ਕੰਮ ਗੱਲਬਾਤ, ਘੈਂਟ ਗੱਲਬਾਤ ਆ। ਇੱਕ ਸਰਕਾਰੀ ਬਿਲਡਿੰਗ ਵੀ ਇੰਨੀ ਸੋਹਣੀ ਹੋ ਸਕਦੀ ਆ ਤੇ ਸੋਚਿਆ ਨਹੀਂ ਸੀ ਕਦੇ। ਤੇ ਅੱਗੇ ਵੀ ਤੁਹਾਨੂੰ, ਤੇ ਹੁਣ ਇੱਧਰਲੀ ਸਾਈਡ ਤੋਂ ਆਪਾਂ ਆ ਗਏ ਬਾਹਰ, ਇਹ ਸਾਈਡ ਤੋਂ ਕੁਝ ਐਦਾਂ ਦੀ ਮਤਲਬ ਉਹ ਆਰਚਾਂ ਜਿਹੜੀਆਂ ਨੇ ਉਹ ਇੱਧਰੋਂ ਦੀ ਐਵੇਂ ਬਣੀਆਂ ਹੋਈਆਂ ਨੇ। ਫਰੰਟ ਤੋਂ ਤੁਸੀਂ ਦੇਖ ਹੀ ਲਿਆ, ਮਤਲਬ ਸਾਹਮਣੇ ਚਾਰ ਗਲਾਈਆਂ ਜਿਹੜੀ ਬਣੀਆਂ, ਮੂਹਰੇ ਗੋਲ ਪਿੱਲਰ ਇੰਨੇ ਸੋਹਣੇ ਲੱਗ ਰਹੇ ਨੇ, ਮਤਲਬ ਕਲਾਸੀਕਲ ਲੁੱਕ ਦੇ ਵਿੱਚ। ਲਓ ਜੀ, ਆਪਣਾ ਇਹ ਸਾਰਾ ਹੋ ਗਿਆ ਕਵਰ। ਤੇ ਇਧਰੋਂ ਇੱਕ ਵਾਰੀ ਆਪਾਂ ਥੋੜਾ ਸਾਈਡ ਤੋਂ ਹੋ ਕੇ ਦਿਖਾ ਦਿੰਦੇ ਤੁਹਾਨੂੰ, ਮੁਰਾਦਾਬਾਦ ਇੱਥੇ ਲਿਖਿਆ ਹੋਇਆ ਜੰਕਸ਼ਨ। ਤੇ ਸਾਹਮਣੇ ਫਰੰਟ ਤੇ ਤੁਸੀਂ ਦੇਖੀ ਐਲਈਡੀ ਚੱਲ ਰਹੀ ਸੀ ਮੁਰਾਦਾਬਾਦ ਦੇ ਨਾਮ ਤੇ, ਜਿਹੜੀ ਮਤਲਬ ਸ਼ਹਿਰ ਦੇ ਨਾਮ ਵਾਲੀ ਚੱਲ ਰਹੀ ਸੀ। ਤੇ ਅੱਗੇ ਵੀ ਤੁਹਾਡੇ ਲਈ ਔਨ the ਵੇ ਮਤਲਬ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਆਪਾਂ, ਔਨ the ਵੇ ਨੇ ਕੰਟੈਂਟ, ਵਧੀਆ ਵਧੀਆ ਕੰਟੈਂਟ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਤਦ ਤੱਕ ਲਈ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ ਤੇ YouTube ਤੇ ਬਣੇ ਰਹੋ ਸਾਡੇ ਨਾਲ।
ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਗੇ ਵੀ ਆਪਾਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਕੰਟੈਂਟ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਜੇ ਤੁਸੀਂ ਨਕਸ਼ਾ ਬਣਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਤਾ ਆਪਣਾ Architect ਦਾ ਕੰਮ ਆ, ਤਾਂ ਨੀਚੇ ਤੁਹਾਨੂੰ ਮੈਂ ਨੰਬਰ ਸਕਰੀਨ ਤੇ ਦੇ ਦੇਣਾ। ਜੇ ਤੁਸੀਂ ਵੀ ਕੋਈ ਕਲਾਸੀਕਲ ਕੋਈ ਜਾਂ ਕੋਈ ਮਾਡਰਨ ਜਿੱਦਾਂ ਦਾ ਵੀ ਤੁਸੀਂ ਨਕਸ਼ਾ ਬਣਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਅੱਗੇ ਵੀ ਤੁਹਾਡੇ ਲਈ ਬਹੁਤ ਬਹੁਤ ਵਧੀਆ ਕੰਟੈਂਟ ਆਪਾਂ ਲੈ ਕੇ ਆਵਾਂਗੇ। ਤਦ ਤੱਕ ਲਈ ਰੱਬ ਰਾਖਾ।